ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਸੋਇਆਬੀਨ ਤੇ ਪਕੌੜਿਆਂ ਦੀ ਸਬਜ਼ੀ ਬਹੁਤ ਵਧੀਆ ਤਰੀਕੇ ਦੇ ਨਾਲ। ਇਹ ਆਪਣੇ ਕੋਲੇ ਨੇ ਪਾਈਆ MDH soybean ਦੀ ਬੜੀ ਤੇ ਨਾਲ ਪਾਵਾਂਗੇ ਆਪਾਂ ਬੇਸਣ ਦੇ pakode ਤੇ ਬਹੁਤ ਵਧੀਆ ਬਣਾ ਕੇ ਤਿਆਰ ਕਰਾਂਗੇ ਆਪਾਂ ਸਬਜ਼ੀ, ਠੀਕ ਹੈ ਜੀ। ਤੇ ਇੱਧਰ ਆਪਾਂ ਇਹਦਾ ਸਾਰਾ ਮਸਾਲਾ ਕੱਟ ਕੇ ਤਿਆਰ ਕਰ ਲਿਆ ਸੀ। 3 ਪਿਆਜ਼ ਤੇ ਲਸਣ ਤੇ 2 ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਇਹਨਾਂ ਸਾਰੇ ਸਮਾਨ ਨੂੰ ਕੱਟ ਲਿਆ ਸੀਗਾ, ਠੀਕ ਹੈ ਜੀ। ਤੇ ਹੁਣ ਆਪਾਂ ਇੱਧਰ ਜਿਹੜੇ ਸੋਇਆਬੀਨ ਦੀ ਬੜੀ ਤੇ ਪਕੌੜੇ, ਇਹਦੇ ਵਿੱਚ ਇੱਕ ਗਲਾਸ ਪਾਣੀ ਪਾ ਕੇ ਤੇ ਇੱਕ ਗਲਾਸ ਪਾਣੀ ਦਾ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ ਤਾਂ ਕਿ ਇਹਨੂੰ ਚੰਗੀ ਤਰ੍ਹਾਂ ਰੱਖਾਂਗੇ ਆਪਾਂ ਭਿਉਂ ਕੇ 2-3 ਮਿੰਟ ਲਈ। ਉਦੋਂ ਤੱਕ ਆਪਾਂ ਕਰਾਂਗੇ ਮਸਾਲੇ ਦੀ ਤਿਆਰੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਤੜਕਾ ਲਾਉਣ ਦੀ ਤਿਆਰੀ। ਇੱਧਰ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ। ਇਹ ਪਿਓਰ ਸਰ੍ਹੋਂ ਦਾ ਤੇਲ ਹੈ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਗਰਮ। ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਿਆ। ਇੱਕ ਚਮਚਾ ਪਾਵਾਂਗੇ ਆਪਾਂ ਜੀਰੇ ਦਾ ਤੇ ਗੈਸ ਨੂੰ ਕਰਤਾ ਆਪਾਂ ਮੀਡੀਅਮ। ਤੁਸੀਂ ਜਿੰਨਾ ਚਿਰ ਆਪਾਂ ਮਸਾਲਾ ਭੁੰਨਦੇ ਹਾਂ, ਗੈਸ ਮੀਡੀਅਮ ਹੀ ਰੱਖਾਂਗੇ। ਤੇ ਅੱਧੇ ਕੁ ਚਮਚੇ ਤੋਂ ਘੱਟ ਪਾਈ ਆਪਾਂ ਅਜਵਾਇਣ ਤੇ ਹੁਣ ਆਪਾਂ ਇਹਨੂੰ ਮਾੜਾ ਜਿਹਾ ਹਿਲਾ ਦਾਂਗੇ ਕੜਛੀ ਦੇ ਨਾਲ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੌਥਾ ਹਿੱਸਾ ਕਾਲੀ ਮਿਰਚ ਦਾ। ਇਸ ਕਾਲੀ ਮਿਰਚ ਤੁਸੀਂ ਸਬਜ਼ੀ 'ਚ ਜ਼ਰੂਰ ਐਡ ਕਰਿਆ ਕਰੋ, ਬਹੁਤ ਜ਼ਿਆਦਾ ਫਾਇਦੇ ਨੇ ਇਹਦੇ, ਠੀਕ ਹੈ ਜੀ। ਨਾਲੇ ਇਹਦੇ ਨਾਲ ਤੁਹਾਨੂੰ ਤੇਜ਼ਾਬ ਨਹੀਂ ਬਣਦਾ, ਗੈਸ ਨਹੀਂ ਬਣਦੀ ਤੇ ਅਜਵਾਇਣ ਵੀ ਤੁਸੀਂ ਸਬਜ਼ੀ 'ਚ ਜ਼ਰੂਰ ਐਡ ਕਰਿਆ ਕਰੋ। ਲਓ ਜੀ, ਇੱਕ ਚਮਚਾ ਪਾਵਾਂਗੇ ਆਪਾਂ ਸੁੱਕਾ ਧਨੀਆ ਤੇ ਨਾਲ ਹੀ ਪਾਤੇ ਆਪਾਂ ਸੁੱਕੇ ਧਨੀਏ ਦੇ ਪਿਆਜ਼। ਸਾਰੇ ਪਿਆਜ਼ਾਂ ਨੂੰ ਆਪਾਂ ਕੁੱਕਰ ਦੇ ਵਿੱਚ ਇਸ ਤਰ੍ਹਾਂ ਐਡ ਕਰ ਦਾਂਗੇ ਤੇ ਨਾਲ ਹੀ ਪਾ ਦਾਂਗੇ ਆਪਾਂ ਅਦਰਕ ਤੇ ਹਰੀਆਂ ਮਿਰਚਾਂ। ਇਸ ਤਰੀਕੇ ਨਾਲ ਤੁਸੀਂ ਮਸਾਲਾ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦਾ। ਚੰਗੀ ਤਰ੍ਹਾਂ ਆਪਣਾ ਮਸਾਲਾ ਕੁੱਕਰ ਦੇ ਵਿਸਲਾਂ ਰਾਹੀਂ ਘੁਲ ਜਾਂਦਾ, ਨਾਲੇ ਟਾਈਮ ਵੀ ਬਿਲਕੁਲ ਨਹੀਂ ਲੱਗਦਾ ਹੈਗਾ, ਸੌਖਾ ਤਰੀਕਾ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ 1 ਮਿੰਟ ਲਈ ਚੰਗੀ ਤਰ੍ਹਾਂ ਹਿਲਾ ਦਾਂਗੇ ਕਿ ਪਿਆਜ਼ਾਂ ਨੂੰ 1 ਮਿੰਟ ਵਾਸਤੇ ਭੁੰਨਣ ਲਈ। ਲਓ ਜੀ, ਇਹ ਬਿਲਕੁਲ ਤੁਹਾਨੂੰ ਆਪਾਂ Punjabi style ਨਾਲ ਸਬਜ਼ੀ ਬਣਾਉਣਾ ਸਿਖਾਉਂਦੇ ਹਾਂ ਜੀ। ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣਦੀ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਜ਼ਰੂਰ ਬਣਾਇਆ ਕਰੋ। ਲਓ ਜੀ, ਪਿਆਜ਼ ਆਪਣੇ ਹਲਕੇ ਜਿਹੇ 1 ਮਿੰਟ ਲਈ ਆਪਾਂ ਭੁੰਨ ਲਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਇਸ ਤਰੀਕੇ ਦੇ ਨਾਲ ਤੇ ਹੁਣ ਆਪਾਂ ਪਾਵਾਂਗੇ ਬਾਕੀ ਦੇ ਮਸਾਲੇ। ਇਸ ਤਰੀਕੇ ਨਾਲ ਬਣਾਈ ਹੋਈ ਸਬਜ਼ੀ ਬਹੁਤ ਵਧੀਆ ਬਣਦੀ ਤੇ ਹਰ ਚੀਜ਼ ਚੰਗੀ ਤਰ੍ਹਾਂ ਪੱਕ ਜਾਂਦੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇੱਕ ਚਮਚਾ ਨਮਕ ਦਾ।
ਲਓ ਜੀ, ਇੱਕ ਚਮਚਾ ਆਪਾਂ ਨਮਕ ਦਾ ਪਾਇਆ ਤੇ ਅੱਧਾ ਕੁ ਚਮਚਾ ਪਾਵਾਂਗੇ ਆਪਾਂ ਕਸ਼ਮੀਰੀ ਮਿਰਚ ਦਾ। ਇਹਦੇ ਨਾਲ ਸਬਜ਼ੀ 'ਚ ਕਲਰ ਬਹੁਤ ਵਧੀਆ ਆਉਂਦਾ ਹੈ, ਬਿਲਕੁਲ ਵੀ ਤਿੱਖੀ ਨਹੀਂ ਹੁੰਦੀ। ਤੇ ਨਾਲ ਹੀ ਪਾਤਾ ਆਪਾਂ ਅੱਧਾ ਚਮਚਾ ਹਲਦੀ, ਥੋੜ੍ਹੀ ਜਿਹੀ ਹਲਕੀ ਜਿਹੀ ਪਾਤੀ ਆਪਾਂ ਮਿਰਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ, ਠੀਕ ਹੈ ਜੀ। ਤੇ 1-2 ਮਿੰਟ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ ਹਲਦੀ ਨੂੰ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਨਾ ਰਵੇ। ਇਸ ਤਰੀਕੇ ਦੇ ਨਾਲ ਸਿਰਫ 1-2 ਮਿੰਟ ਲਈ ਭੁੰਨਣਾ ਆਪਾਂ। ਇਸ ਤਰੀਕੇ ਨਾਲ ਤਿਆਰ ਕੀਤੀ ਹੋਈ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਅੱਧਾ ਚਮਚਾ ਪਾਤਾ ਆਪਾਂ ਗਰਮ ਮਸਾਲੇ ਦਾ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਹੈ। ਆਪਣੀ ਹਲਦੀ ਤੇ ਸਾਰੇ ਮਸਾਲੇ ਚੰਗੀ ਤਰ੍ਹਾਂ ਭੁੰਨੇ ਗਏ ਨੇ, ਠੀਕ ਹੈ ਜੀ, 1 ਮਿੰਟ ਦੇ ਵਿੱਚ ਹੀ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ। ਆਪਾਂ ਜ਼ਿਆਦਾ ਪਾਣੀ ਨਹੀਂ ਪਾਉਣਾ, ਸਿਰਫ ਅੱਧਾ ਗਲਾਸ ਹੀ ਪਾਣੀ ਦਾ ਪਾਉਣਾ ਵਾ। ਤੇ 4-5 ਵਿਸਲਾਂ ਵਜਾਵਾਂਗੇ ਇਹਨੂੰ, ਚੰਗੀ ਤਰ੍ਹਾਂ ਮਸਾਲੇ ਨੂੰ ਕਰਾਂਗੇ ਤਿਆਰ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਹਿਲਾਤਾ। ਹੁਣ ਕੁੱਕਰ ਨੂੰ ਕਰਾਂਗੇ ਬੰਦ ਆਪਾਂ ਤੇ 4-5 ਵਿਸਲਾਂ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਲਓ ਜੀ, ਤੇ ਗੈਸ ਨੂੰ ਕਰ ਦਾਂਗੇ ਆਪਾਂ ਹੁਣ ਤੇਜ਼। ਲਓ ਜੀ, 5 ਵਿਸਲਾਂ ਤੋਂ ਬਾਅਦ ਆਪਾਂ ਕੁੱਕਰ ਖੋਲ੍ਹ ਕੇ ਦੇਖਦੇ ਹਾਂ ਕਿ ਆਪਣਾ ਮਸਾਲਾ ਕਿੰਨਾ ਕੁ ਬਣ ਗਿਆ। ਬਹੁਤ ਵਧੀਆ ਮਸਾਲਾ ਬਣ ਕੇ ਆਪਣਾ ਤਿਆਰ ਹੋਊਗਾ, ਤੁਸੀਂ ਜ਼ਰੂਰ ਚੈੱਕ ਕਰਿਓ, ਠੀਕ ਆ ਜੀ। ਦੇਖੋ ਕਿੰਨਾ ਵਧੀਆ ਮਸਾਲਾ ਬਣ ਕੇ ਆਪਣਾ ਤਿਆਰ ਹੋਇਆ। ਤੇ ਗੈਸ ਨੂੰ ਆਪਾਂ ਫੇਰ ਔਨ ਕਰਤਾ ਤੇ ਰੱਖਾਂਗੇ ਇਹਨੂੰ ਮੀਡੀਅਮ ਤੇ 1-2 ਮਿੰਟ ਲਈ ਆਪਾਂ ਮਸਾਲੇ ਨੂੰ ਇਸ ਤਰ੍ਹਾਂ ਹੀ ਲੋ ਗੈਸ ਤੇ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਆਪਾਂ ਕੜਛੀ ਦੇ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਇਹਨੂੰ ਫੇਰਾਂਗੇ ਤਾਂ ਕਿ ਆਪਣੇ ਜਿਹੜੇ ਪਿਆਜ਼ ਨੇ ਉਹ ਚੰਗੀ ਤਰ੍ਹਾਂ ਘੁਲ ਜਾਣ ਤੇ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ ਤੇ ਤਰੀ ਬਹੁਤ ਜ਼ਿਆਦਾ ਵਧੀਆ ਬਣੂਗੀ। ਆਪਾਂ ਇਹਦੇ ਵਿੱਚ ਕੋਈ ਤਰੀ ਗਾੜ੍ਹੀ ਕਰਨ ਲਈ ਕੋਈ ਬੇਸਨ ਨਹੀਂ ਪਾਇਆ, ਕੁਛ ਨਹੀਂ ਪਾਇਆ, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਸਬਜ਼ੀ ਬਣਾਉਣਾ ਤੁਹਾਨੂੰ ਦੱਸਦੇ ਪਏ ਹਾਂ। ਤੇ ਇਸ ਤਰੀਕੇ ਨਾਲ ਆਪਣੀ ਬਹੁਤ ਵਧੀਆ ਤਰੀ ਬਣ ਕੇ ਤਿਆਰ ਹੋਊਗੀ ਤੇ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣੂਗੀ, ਠੀਕ ਹੈ ਜੀ। ਲਓ ਜੀ, ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਇਸੇ ਤਰੀਕੇ ਦੇ ਨਾਲ ਕਰਤਾ ਹੈ ਤੇ ਹੁਣ ਆਪਾਂ ਇਹਨੂੰ ਕੜਛੀ ਨੂੰ ਕਰਾਂਗੇ ਬਾਹਰ। ਤੇ ਜਿਹੜੀ ਆਪਾਂ ਭਿਉਂ ਕੇ ਰੱਖੀ ਸੀ ਸੋਇਆਬੀਨ ਤੇ pakode, ਉਹਨੂੰ ਚੰਗੀ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਹੀ ਇੱਕ ਗਲਾਸ ਪਾਣੀ ਦਾ ਪਾਇਆ ਸੀ ਆਪਾਂ, ਤੇ ਨਾਲ ਹੀ ਆਪਾਂ ਉਹਨੂੰ ਇਹਨੂੰ ਸਾਰੇ ਸਣੇ ਪਾਣੀ ਮਸਾਲੇ ਦੇ ਵਿੱਚ ਐਡ ਕਰ ਦਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਘੋਲ ਦਾਂਗੇ ਤੇ ਗੈਸ ਨੂੰ ਕਰਤਾ ਆਪਾਂ ਤੇਜ਼। ਲਓ ਜੀ, ਇਹ ਸਾਰੀ ਸਬਜ਼ੀ ਬਹੁਤ ਵਧੀਆ ਆਪਣੀ ਸਿਹਤ ਲਈ ਫਾਇਦੇਮੰਦ ਹੁੰਦੀ ਹੈ ਤੇ ਟੇਸਟੀ ਬਹੁਤ ਜ਼ਿਆਦਾ ਬਣਦੀ ਹੈ। ਹੁਣ ਆਪਾਂ ਅੰਦਾਜ਼ੇ ਦੇ ਹਿਸਾਬ ਨਾਲ ਇਹਦੇ ਵਿੱਚ ਪਾਣੀ ਪਾਵਾਂਗੇ ਜਿੰਨੀ ਕੁ ਤੁਹਾਨੂੰ ਤਰੀ ਚਾਹੀਦੀ ਹੈ, ਠੀਕ ਹੈ ਜੀ। ਆਪਾਂ ਅੰਦਾਜ਼ੇ ਦੇ ਨਾਲ ਆਪਾਂ ਇਹਦੇ 'ਚ 2-3 ਗਲਾਸ ਪਾਣੀ ਦੇ ਪਾਤੇ, ਤੁਹਾਨੂੰ ਜਿੰਨੀ ਕੁ ਲੋੜ ਹੈ ਤੁਸੀਂ ਉਨੀ ਕੁ ਤਰੀ ਰੱਖ ਸਕਦੇ ਹੋ। ਜੇ ਤੁਸੀਂ ਗ੍ਰੇਵੀ ਦੇ ਹਿਸਾਬ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਉਸ ਤਰੀਕੇ ਨਾਲ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਕੁੱਕਰ ਨੂੰ ਕਰਾਂਗੇ ਬੰਦ ਤੇ ਇਹਦੀਆਂ ਵਜਾਵਾਂਗੇ 3 ਵਿਸਲਾਂ ਤੇ ਉਹਨੂੰ ਪੂਰੀ ਭਾਫ ਦੇ ਵਿੱਚ ਰੱਖਾਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ।
ਲਓ ਜੀ, ਤਿੰਨ ਵਿਸਲਾਂ ਵਜਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬਿਲਕੁਲ ਹੀ ਭਾਫ ਨਹੀਂ ਕੱਢੀ ਕੁੱਕਰ ਦੇ ਵਿੱਚੋਂ। ਹੁਣ ਦੇਖੋ ਕਿੰਨੀ ਸਬਜ਼ੀ ਦਾ ਆਪਣਾ ਵਧੀਆ ਕਲਰ ਆਇਆ ਤੇ ਬਹੁਤ ਵਧੀਆ ਬਣ ਕੇ ਆਪਣੀ ਸਬਜ਼ੀ ਤਿਆਰ ਹੋਈ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਧਨੀਆ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ ਸੋਇਆਬੀਨ ਦੀ, ਬਹੁਤ ਵਧੀਆ ਲੱਗਦੀ ਹੈ। ਜਿਹਦੇ ਨਾਲ ਤੁਸੀਂ ਚੌਲ ਨਾਲ ਖਾਣਾ ਚਾਹੇ ਚੌਲਾਂ ਨਾਲ ਖਾ ਲਿਓ, ਰੋਟੀ ਨਾਲ ਖਾਣਾ ਚਾਹੇ ਰੋਟੀ ਨਾਲ ਖਾ ਲਿਓ। ਬਹੁਤ ਹੀ ਵਧੀਆ ਬਣੀ ਆ। ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ।